ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਵਿੱਕੀ ਫਾਰਮ ਮਾਨਸਾ ਚੈਨਲ ਦੇ ਉੱਤੇ। ਤੇ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਰੋਜ਼ ਇੱਕ ਵੀਡੀਓ ਲੈ ਕੇ ਆਉਂਦੇ ਹੁੰਦੇ ਆ ਅਸੀਲਾਂ ਦੇ ਕਿਸੇ ਨਾ ਕਿਸੇ ਟੌਪਿਕ ਦੇ ਉੱਤੇ, ਇਨਫੋਰਮੇਸ਼ਨ ਦੇ ਉੱਤੇ ਜਾਂ ਫਿਰ ਕਿਸੇ ਨਾ ਕਿਸੇ ਇਲਾਜ ਦੇ ਉੱਤੇ। ਤੇ ਅੱਜ ਜਿਹੜੀ ਆਪਾਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਆ ਉਹ ਇੱਕ ਆਮ ਜਿਹੀ ਗੱਲ ਆ। ਜਿਵੇਂ ਆਪਣੇ ਜਾਨਵਰ ਰੱਖੇ ਹੁੰਦੇ ਆ, ਕਈ ਵਾਰੀ ਉਹ ਪੱਕੇ ਥਾਵਾਂ ਤੇ ਹੁੰਦੇ ਆ ਜਾਂ ਉਹ ਪੈਰ ਉਹਨਾਂ ਦੇ ਵੈਸੇ ਹੀ ਭਾਰੀ ਹੁੰਦਾ ਜੈਨੇਟਿਕਲੀ, ਵੀ ਪੈਰ ਨਾ ਉਹਨਾਂ ਨੇ ਵੀ ਜ਼ੋਰ ਦੀ ਮਾਰਨਾ ਤੇ ਉਹਦੇ ਕਾਰਨ ਨਾ ਜਿਹੜਾ ਇਹਨਾਂ ਦੇ ਭੌਰੀ ਬਣ ਜਾਂਦੀ ਹੈਗੀ ਪੈਰ ਦੇ ਵਿੱਚ। ਤੇ ਉਹਦਾ ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਦੀ ਭੌਰੀ ਬਣ ਜਾਂਦੀ ਆ। ਜਿਹੜੇ ਵੀਰ ਨਵੇਂ ਨੇ ਉਹਨਾਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ ਤੇ ਭੌਰੀ ਕਾਰਨ ਜਿਹੜਾ ਜਾਨਵਰ ਆ ਉਹ ਲੰਗ ਵੀ ਕੱਢ ਜਾਂਦਾ ਥੋੜ੍ਹਾ ਥੋੜ੍ਹਾ। ਤੇ ਨਾ ਆਪਾਂ ਠੀਕ ਕਰੀਏ, ਜ਼ਿਆਦਾ ਵੱਡਾ ਵੱਡੀ ਭੌਰੀ ਹੋ ਗਈ ਨਾ, ਉਹਦੇ ਨਾਲ ਕਈ ਵਾਰੀ ਰੇਸ਼ਾ ਬਣ ਜਾਂਦਾ ਤੇ ਪੈਰ ਵੀ ਫੁੱਲ ਜਾਂਦਾ। ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਵੀ ਜਿਹੜੀ ਉਹ ਭੌਰੀ ਆ ਉਹ ਕਿੱਦਾਂ ਦੀ ਬਣ ਜਾਂਦੀ ਹੈਗੀ। ਆਹ ਦਿਖਾ ਉਂਗਲ ਦੇ ਉੱਤੇ, ਆਹ ਦਿਖਾ ਦੇ ਬਾਈ, ਇਦਾਂ ਦੀ ਜਿਹੜੀ ਇਹ ਭੌਰੀ ਬਣ ਜਾਂਦੀ ਹੈਗੀ। ਆਹ ਇਦਾਂ ਦੀ ਭੌਰੀ ਬਣ ਜਾਂਦੀ ਹੈ ਜੀ, ਜਿਵੇਂ ਕੋਈ ਕੰਡਾ ਚੁੱਭਦਾ ਨਾ, ਇਸ ਤਰ੍ਹਾਂ ਜਾਨਵਰ ਦੇ ਇਹ ਚੁੱਭਦੀ ਆ। ਤੇ ਇਹਦੇ ਨਾਲ ਜਿਹੜਾ ਹਾਈਟ ਦੇ ਉੱਤੇ ਵੀ ਬਹੁਤ ਪ੍ਰਭਾਵ ਪੈਂਦਾ, ਜਾਨਵਰ ਪੈਰ ਚੱਕਣੋਂ ਘਟਾ ਜਾਂਦਾ ਜਾਂ ਹਟ ਜਾਂਦਾ। ਤੇ ਆਪਾਂ ਨੂੰ ਲੱਗਦਾ ਵੀ ਪਹਿਲਾਂ ਜਾਨਵਰ ਬਹੁਤ ਪੈਰ ਚੱਕਦਾ ਸੀ, ਹੁਣ ਚੱਕਣੋਂ ਹਟ ਗਿਆ। ਤੇ ਇਹ ਬਹੁਤ ਵੱਡਾ ਕਾਰਨ ਹੁੰਦੀ ਆ ਜੀ ਜਾਨਵਰ ਦੇ ਵਿੱਚ। ਗੱਲ ਇਹ ਸਿਰਫ ਆਮ ਜਿਹੀ ਆ ਤੇ ਇਹਦਾ ਜਿਹੜਾ ਇਲਾਜ ਆ ਉਹ ਵੀ ਬਹੁਤ ਆਮ ਜਿਹੀ ਆ, ਆਪਣੇ ਵੈਸੇ ਹੀ ਘਰੋਂ ਹੀ ਜਿਹੜਾ ਘਰੇ ਹੀ ਚੀਜ਼ ਮਿਲ ਜਾਂਦੀ ਆ, ਉਸੇ ਨਾਲ ਹੀ ਇਲਾਜ ਹੋ ਜਾਂਦਾ ਜੀ ਇਹਦਾ। ਤੇ ਸਾਰਿਆਂ ਨੂੰ ਪਹਿਲਾਂ ਜਿਹੜਾ ਆਪਾਂ ਕੰਮ ਕਰਨਾ ਵੀ ਸਾਫ਼ ਪਾਣੀ ਲੈ ਕੇ ਇਹਨੂੰ ਪਹਿਲਾਂ ਤਾਂ ਇਸ ਤਰ੍ਹਾਂ ਸਾਫ਼ ਤਰੀਕੇ ਨਾਲ, ਚੰਗੇ ਤਰੀਕੇ ਨਾਲ ਇਹਨੂੰ ਸਾਫ਼ ਕਰ ਲੈਣਾ। ਦੇਖ ਲਓ, ਆਪਾਂ ਪਹਿਲਾਂ ਇਹ ਨੁਸਖਾ ਵਰਤਿਆ ਸੀ ਤੇ ਹੁਣ ਤੁਸੀਂ ਭੌਰੀ ਦੇਖ ਲਓ ਵੀ ਇਹ ਪੋਲੀ ਪੋਲੀ ਹੋ ਗਈ ਤੇ ਇਹਨੇ ਆਪ ਨਹੀਂ ਥੋੜ੍ਹੇ ਟਾਈਮ ਨੂੰ ਨਿਕਲ ਜਾਣਾ। ਤੇ ਨੁਸਖਾ ਤੁਹਾਨੂੰ ਦੱਸਦੇ ਆ ਮਿੱਤਰੋ ਕੀ ਆ, ਜਿਹੜਾ ਆਪਣੇ ਘਰੇ ਆਮ ਹੀ ਜਿਹੜਾ ਗਲੀਸ ਮਿਲ ਜਾਂਦਾ ਗਾ ਗੱਡੀਆਂ ਦੇ ਵਿੱਚ ਜਾਂ ਟਰੈਕਟਰਾਂ ਦੇ ਵਿੱਚ ਵਰਤਿਆ ਜਾਂਦਾ ਤੇ ਇਸ ਤਰ੍ਹਾਂ ਦਾ। ਤੇ ਇਹ ਆਪਾਂ ਲੈ ਲੈਣਾ ਥੋੜ੍ਹਾ ਜਿਹਾ। ਤੇ ਇੱਕ ਤੁਸੀਂ ਜੇ ਜ਼ਿਆਦਾ ਛੇਤੀ ਠੀਕ ਕਰਨੀ ਆ, ਨੂਣ ਨਮਕ ਹੁੰਦਾ ਜਿਹੜਾ, ਨਮਕ ਨੂੰ ਇਹਦੇ ਉੱਤੇ ਲਾ ਕੇ ਤੇ ਉਹਦੇ ਉੱਤੋਂ ਦੀ ਆਪਾਂ ਜਿਹੜਾ ਉਹ ਗਲੀਸ ਲਾ ਦੇਣਾ। ਜਿਵੇਂ ਇੰਨਾ ਕੁ ਗਲੀਸ ਲੈ ਕੇ ਜੀ, ਜਿਵੇਂ ਆ ਇੱਥੇ ਭੌਰੀ ਆ, ਇਹਦੇ ਇਸ ਤਰ੍ਹਾਂ ਲਾ ਦੇਣਾ ਇਹ। ਇਹਦੇ ਨਾਲ ਕੀ ਆ ਜੀ, ਇਹ ਜਿਹੜਾ ਗਲੀਸ ਆ ਤੇ ਨਮਕ ਆ, ਇਹ ਨਾ ਜਿਹੜੀ ਇਹਦੇ ਪੈਰ ਦੀ ਜਿਵੇਂ ਅੱਡੀ ਆ, ਇੱਕ ਤਾਂ ਆਸੇ ਪਾਸੇ ਹੁੰਦਾ ਇਹਨੂੰ ਪੋਲਾ ਕਰ ਦਿੰਦੀ ਆ, ਤੇ ਜਿਹੜੀ ਇਹਦੀ ਮਾਸ ਦੀ ਲੇਅਰ ਹੁੰਦੀ ਆ ਨਾ, ਉਹਨੂੰ ਇਹ ਨਾਲ ਦੀ ਨਾਲ ਥੋੜ੍ਹਾ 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 ਨਵੀਂ ਲੇਅਰ ਬਣਦੀ ਆਉਂਦੀ ਆ ਭੌਰੀ ਦੇ ਨਾਲ ਨਾਲ, ਤੇ ਪੁਰਾਣੀ ਗਲਦੀ ਆਉਂਦੀ ਆ। ਉਹਦੇ ਕਾਰਨ ਵੀ ਭੌਰੀ ਪੋਲੀ ਹੋ ਜਾਂਦੀ ਆ ਤੇ ਗਲ ਜਾਂਦੀ ਆ ਤੇ ਛੇਤੀ ਨਿਕਲ ਜਾਂਦੀ ਆ, ਤੇ ਫੇਰ ਪੈਰ ਜਮਾਂ ਸਾਫ਼ ਹੋ ਜਾਂਦਾ। ਤੇ ਹੁਣ ਤੁਹਾਨੂੰ ਦੱਸਦੇ ਆ ਵੀ ਇਹਦੇ ਉੱਤੋਂ ਦੀ ਜਿਹੜਾ ਆਪਣਾ ਨੁਸਖਾ ਗਾ ਉਹਦੇ ਉਹ ਆਪਾਂ ਵਰਤਦੇ ਆ ਇਦਾਂ ਵੀ ਗਲੀਸ ਲਾ ਕੇ ਇਹਦੇ ਉੱਤੇ, ਤੇ ਇਸ ਤਰ੍ਹਾਂ ਆਪਾਂ ਜਿਹੜਾ ਆਪਣਾ ਕਾਗਜ਼ ਹੁੰਦਾ ਉਹਨੂੰ ਇਸ ਤਰ੍ਹਾਂ ਲਪੇਟ ਦੇਣਾ।
ਇਸ ਤਰੀਕੇ ਨਾਲ। ਤੇ ਇਹਦੇ ਨਾਲ ਕੀ ਹੈ ਵੀ ਜਦੋਂ ਆਪਾਂ ਇਹਨੂੰ ਜਾਨਵਰ ਨੂੰ ਨੀਚੇ ਛੱਡ ਛੱਡਾਂਗੇ, ਮਿੱਟੀ ਨਹੀਂ ਪੈਂਦੀ ਜੀ। ਜਦੋਂ ਮਿੱਟੀ ਪੈ ਗਈ ਇਹਦੇ ਅੰਦਰ ਤੇ ਇਹਨੇ ਫੇਰ ਫੇਰ ਪੱਕ ਜਾਣਾ ਦੁਬਾਰਾ, ਫੇਰ ਉਸ ਜਿੰਨੀ ਕਿ ਇਹ ਪੋਲੀ ਹੋਊਗੀ ਫੇਰ ਫੇਰ ਉਨੀ ਸਖਤ ਹੋ ਜੂ, ਮਿੱਟੀ ਨਹੀਂ ਜਾਣ ਦੇਣੀ। ਤੇ ਇੱਕ ਚੀਜ਼ ਧਿਆਨ ਰੱਖਣੀ ਆ ਵੀ ਤੀਜੇ ਦਿਨ ਆਪਾਂ ਇਹ ਪੱਟੀ ਬਦਲ ਦੇਣੀ ਆ। ਤੇ ਆਪਣਾ ਤਰੀਕਾ ਆਹ ਆ ਟੇਪ ਆ ਮਿੱਤਰੋ, ਆਮ ਹੀ ਆਪਣੇ ਮਿਲ ਜਾਂਦੀ ਹੈਗੀ ਦੁਕਾਨਾਂ ਤੇ, ਤੇ ਇਹਨੂੰ ਆਪਾਂ ਇਹਦੇ ਉੱਤੋਂ ਦੀ ਕਵਰ ਕਰ ਦੇਣਾਗਾ ਇਸ ਤਰੀਕੇ ਨਾਲ। ਤੇ ਪੋਲਾ ਕਵਰ ਕਰਨਾ, ਸਖਤ ਨਹੀਂ ਕਰਨਾ। ਜੇ ਸਖਤ ਕਰ ਦੋਗੇ ਤਾਂ ਇਹ ਨਹੀਂ ਪਤਾ ਖੂਨ ਦਾ ਵਹਾਅ ਰੁਕ ਜੇ ਪੈਰ ਦੇ ਵਿੱਚੋਂ, ਪੋਲਾ ਪੋਲਾ ਕਰਨਾ ਇਹ। ਤੇ ਮੌਸਮ ਵੀ ਜਿਹੜਾ ਉਹ ਬਾਰਿਸ਼ ਵਾਲਾ ਹੋ ਰਿਹਾ, ਤੇ ਇਹਦੇ ਉੱਤੋਂ ਦੀ ਕੀ ਕਰਨਾ ਤੁਸੀਂ, ਸਿਰਫ ਪੱਟੀ ਲਪੇਟ ਦੇਣੀ ਹੈਗੀ ਇਸ ਤਰ੍ਹਾਂ ਦੀ, ਕੋਈ ਵੀ ਪੱਟੀ ਲੈ ਕੇ ਉੱਤੋਂ ਦੀ ਬੰਨ੍ਹ ਦੇਣੀ ਆ। ਤੇ ਨੁਸਖਾ ਤੁਹਾਨੂੰ ਚੰਗਾ ਲੱਗਿਆ, ਰਿਜ਼ਲਟ ਤੁਹਾਨੂੰ ਪੱਕਾ ਮਿਲੂਗਾ ਇਹਦੇ ਨਾਲ, ਇਹ ਆਪਣੀ ਗਾਰੰਟੀ ਆ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਜਰੂਰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਤੇ ਅਗਲੀ ਆਪਾਂ ਵੀਡੀਓ ਕਿਸ ਟੌਪਿਕ ਦੇ ਉੱਤੇ ਲੈ ਕੇ ਆਈਏ, ਕਮੈਂਟ ਜਰੂਰ ਕਰ ਦਿਓ ਮਿੱਤਰੋ। ਤੇ ਜਿੰਨਾ ਕੁ ਆਪਾਂ ਨੂੰ ਪਤਾ ਉਨੀ ਜਾਣਕਾਰੀ ਆਪਾਂ ਤੁਹਾਨੂੰ ਰੋਜ਼ ਆ ਥੋੜ੍ਹੀ ਥੋੜ੍ਹੀ ਕਰਕੇ ਜ਼ਰੂਰ ਦਿਆ ਕਰਾਂਗੇ। ਅਗਲੀ ਥੋੜ੍ਹੇ ਟਾਈਮ ਬਾਅਦ ਵੀਡੀਓ ਜਿਹੜੀ ਬਰੀਡਿੰਗ ਦੇ ਉੱਤੇ ਤੇ ਖੁਰਾਕ ਦੇ ਉੱਤੇ ਵੀ ਲੈ ਕੇ ਆਵਾਂਗੇ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।